ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੀ ਆ ਰਹੀ ਸਮਾਜ ਸੇਵੀ ਸੰਸਥਾ ਸ਼੍ਰੀ ਦੁਰਗਾ ਦਲ ਸੇਵਾ ਸਮਿਤੀ ਪਾਤੜਾਂ ਤੇ ਸੇਵਾ ਭਾਰਤੀ ਸੰਘ ਪਾਤੜਾਂ ਦੇ ਵੱਲੋਂ ਸਮਿਤੀ ਪ੍ਰਧਾਨ ਮਦਨ ਲਾਲ ਨਵਾਂ ਗਾਂਵ ਅਤੇ ਸ਼ਿਵ ਕੁਮਾਰ ਜਿੰਦਲ ਦੀ ਅਗਵਾਈ ਦੇ ਵਿੱਚ ਦੁਰਗਾ ਦਲ ਸੇਵਾ ਸਮਿਤੀ ਹਸਪਤਾਲ ਦੇ ਵਿੱਚ ਸਮਾਜ ਸੇਵਕ ਸਵਰਗਵਾਸੀ ਸ੍ਰੀ ਗਣੇਸ਼ਾ ਰਾਮ ਗਰਗ ਦੀ ਗਿਆਰ੍ਹਵੀਂ ਬਰਸੀ ਮੌਕੇ ਤੇ ਗਰਗ ਪਰਿਵਾਰ ਦੇ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਖੂਨਦਾਨ ਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਾਇਆ, ਜਿਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਐਸਡੀਐਮ ਪਾਤੜਾਂ ਨਵਦੀਪ ਕੁਮਾਰ ਸ਼ਾਮਲ ਹੋਏ। ਕੈਂਪ ਦੇ ਵਿੱਚ ਪਾਰਕ ਹਸਪਤਾਲ ਪਟਿਆਲਾ ਤੋਂ ਪਹੁੰਚੀ ਡਾਕਟਰਾਂ ਦੀ ਟੀਮ ਦੇ ਵੱਲੋਂ ਸੌ ਯੂਨਿਟ ਖੂਨ ਇਕੱਤਰ ਕੀਤਾ ਗਿਆ।
ਬਹੁਤ ਬਹੁਤ ਅੱਛਾ ਉਪਰਾਲਾ ਹੈ ਜੀ, ਬਹੁਤ ਪੋਜ਼ਿਟਿਵ ਹੈਗਾ। ਮੈਂ ਜਿਵੇਂ ਅ, ਜਦੋਂ ਇਕੱਠੇ ਬੈਠੇ ਸੀਗੇ ਤਾਂ ਮੈਂ ਅ, ਹਮੇਸ਼ਾ ਇਹੀ ਚੀਜ਼ ਕਹਿੰਦਾ ਹੁੰਦਾ ਬਲੱਡ ਡੋਨੇਸ਼ਨ ਬਾਰੇ ਵੀ ਇਸ ਤੋਂ ਅ, ਉੱਚਾ ਦਾਨ ਅ, ਮਤਲਬ ਲੱਭਣਾ ਔਖਾ ਹੈ, because ਇਹ ਉਹ ਨੇਕੀ ਕਰ ਦਰਿਆ ਮੇ ਡਾਲ ਵਾਲਾ ਕਨਸੈਪਟ ਹੁੰਦਾ ਹੈ ਵੀ ਅਸੀਂ ਬਲੱਡ ਦੇਤਾ ਵੀ ਪਤਾ ਨਹੀਂ ਕਿਸ ਦੇ ਕੰਮ ਆਉਣਾ ਹੈ, ਕਿਹੜੀ ਘੜੀ 'ਚ ਕੰਮ ਆਉਣਾ ਹੈ। You know male, female, old age, thalassemia, ਪਤਾ ਨਹੀਂ ਕਿਸ ਬੰਦੇ ਨੂੰ ਕਦੋਂ ਕੰਮ ਆ ਜਾਣਾ ਹੈ। ਤੇ ਅ, ਸਭ ਤੋਂ ਸੁੰਦਰ ਦਾਨ ਉਹੀ ਹੁੰਦਾ ਜਿਹਦਾ ਕ੍ਰੈਡਿਟ ਨਾ ਲਿਆ ਜਾਵੇ। ਦੇ- ਦੇ- ਦੇ ਦਿੱਤਾ ਤੇ ਉਹ ਬੰਦੇ ਦੇ ਕੰਮ ਵੀ ਆ ਗਿਆ ਤੇ ਉਹਨੂੰ ਪਤਾ ਵੀ ਨਹੀਂ ਵੀ ਕਿਹਨੇ ਦਿੱਤਾ ਸੀਗਾ। ਤਾਂ ਬਹੁਤ ਅੱਛਾ ਉਪਰਾਲਾ ਹੈਗਾ ਗਣੇਸ਼ਾ ਰਾਮ ਜੀ ਦੀ ਯਾਦ ਵਿੱਚ। ਇਹ ਪਾਤੜਾਂ ਸ਼ਹਿਰ ਦੀ ਖੂਬਸੂਰਤੀ ਹੈ ਵੀ ਅ, ਇਹੋ ਜਿਹੇ ਮੌਕਿਆਂ ਤੇ ਜਿਹੜੇ ਆਪਣੇ ਇੰਪੋਰਟੈਂਟ ਪਰਸਨੈਲਿਟੀਜ਼ ਨੇ, ਅ, ਵੱਡੇ ਬਿਜ਼ਨਸਮੈਨ ਨੇ, ਤੇ ਅਸੀਂ ਸਾਰੇ ਇਕੱਠੇ ਇੱਥੇ ਹੁੰਨੇ ਹੈਗੇ ਆ, ਤਾਂ ਇਹੋ ਜਿਹੀ ਚੀਜ਼ ਨੂੰ ਪ੍ਰਮੋਟ ਕਰਦੇ ਆ ਤੇ ਹਮੇਸ਼ਾ ਕਰਨੀ ਚਾਹੀਦੀ ਹੈ। ਨੌਜਵਾਨ ਨੂੰ ਮੈਸੇਜ ਇਹੀ ਹੈਗਾ ਵੀ ਕੰਟਰੀਬਿਊਟ, ਸਟ੍ਰੇਟ ਅਪ ਤੁਸੀਂ ਕੰਟਰੀਬਿਊਸ਼ਨ ਆਪਣਾ ਦਿਓ। ਇਹੋ ਜਿਹੀ ਚੀਜ਼ਾਂ ਦੇ ਵਿੱਚ ਇੰਟਰਸਟ ਜ਼ਿਆਦਾ ਸਾਨੂੰ ਜਗਾਉਣਾ ਚਾਹੀਦਾ ਹੈਗਾ। ਇਹ ਸਾਨੂੰ ਇੱਕ ਤਾਂ ਦੇਖੋ ਡੂਅਲ ਇਹਦਾ ਪਰਪਸ ਹੈਗਾ, ਸੋਸ਼ਲੀ ਅਸੀਂ ਇੱਕ ਦੂਜੇ ਨੂੰ ਮਿਲ ਲੈਂਦੇ ਹਾਂ ਇੱਕ ਪੋਜ਼ਿਟਿਵ ਐਨਵਾਇਰਮੈਂਟ ਦੇ ਵਿੱਚ, ਇੱਕ ਆਪਾਂ ਸੁਸਾਇਟੀ ਦੇ ਡਾਇਰੈਕਟ ਕੰਮ ਆ ਰਹੇ ਹੈਗੇ ਆ, ਆਪਾਂ ਨੂੰ ਪਤਾ ਵੀ ਇਹ ਚੀਜ਼ ਸਾਡੀ ਜਿਹੜੀ ਕੰਟਰੀਬਿਊਸ਼ਨ ਹੈ ਇਹ ਕਿਸੇ ਨਾ ਕਿਸੇ ਦੇ ਕੰਮ ਆਉਣਾ ਹੈ।
ਦੇਖੋ, ਅਸੀਂ ਤਾਂ ਇਹੀ ਜ- ਜਿਵੇਂ ਪਹਿਲਾਂ ਵੀ ਕਿਹਾ ਹੈ ਕਿ ਇਸ ਤੋਂ ਵੱਡਾ ਕੋਈ ਦਾਨ ਨਹੀਂ। ਬਲੱਡ ਦਾ ਦਾਨ ਸਭ ਤੋਂ ਮਹਾਦਾਨ ਹੈ। ਇਹਦੇ ਵਿੱਚ ਕੋਈ ਕ੍ਰੈਡਿਟ ਨਹੀਂ ਕਿਸੇ ਨੂੰ, ਬੰਦੇ ਨੂੰ ਕਿ ਕਿਹਨੇ ਲਿਆ, ਕਿਹਦੇ ਕੋਲ, ਕਿਹਨੂੰ ਬਲੱਡ ਚੜ੍ਹਨਾ ਇਹ। ਤੇ ਜਿਹੜਾ ਇਹ ਉਪਰਾਲਾ ਹੈ, ਇਹ ਬਾਰ-ਬਾਰ ਇੱਦਾਂ ਹੋਰ ਕਲੱਬਾਂ ਨੂੰ ਵੀ ਕਰਨਾ ਚਾਹੀਦਾ ਹੈ ਤੇ ਇਹਦੇ ਨਾਲ ਆਪਸ 'ਚ ਮਿਲਵਰਤਨ ਵੀ ਵੱਧਦਾ ਹੈ। ਤੇ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ ਖੂਨਦਾਨ ਕਰੋ।
ਇਹ ਜਿਹੜਾ ਬਲੱਡ ਹੈ ਨਾ ਜੀ, ਇਹ ਤਕਰੀਬਨ ਚੌਵੀ ਘੰਟੇ 'ਚ ਪੂਰਾ ਹੋ ਜਾਂਦਾ ਹੈ ਅਤੇ ਜਿਹੜੇ ਆਰ ਬੀ ਸੀ ਰੈੱਡ ਸੈੱਲ ਹੁੰਦੇ ਨੇ, ਉਹਨਾਂ ਨੂੰ ਘੱਟੋ ਘੱਟ ਤਿੰਨ ਮਹੀਨੇ ਲੱਗ ਜਾਂਦੇ ਨੇ। ਹੁਣ ਕਈ ਫੀਮੇਲਸ ਨੇ ਜਿਹੜੀਆਂ, ਉਹ ਵੀ ਬਲੱਡ ਡੋਨੇਸ਼ਨ ਦੇਣ ਆਉਂਦੀਆਂ ਨੇ, ਠੀਕ ਹੈ ਜੀ, ਅਤੇ ਉਹਨਾਂ ਲਈ ਬਹੁਤ ਸ਼ਲਾਘਾਯੋਗ ਗੱਲ ਹੈ। ਅਤੇ ਸਾਨੂੰ ਮੇ ਮੇਰਾ ਤਾਂ ਇਹੀ ਮੰਨਣਾ ਹੈ ਜੀ, ਬਲੱਡ ਡੋਨੇਸ਼ਨ ਦੇਣੀ ਚਾਹੀਦੀ ਹੈ, ਕਿਸੇ ਗਰੀਬ ਦੀ ਹੈਲਪ ਹੋ ਜਾਂਦੀ ਹੈ। ਸੋ ਮੇਰੇ ਵੱਲੋਂ ਤਾਂ ਇਹੀ ਹੈ ਜੀ।
ਐਕਸੀਡੈਂਟ ਵਗੈਰਾ ਹੁੰਦੇ, ਉੱਥੇ ਵੀ ਲੋੜ ਪੈਂਦੀ ਹੈ ਬੱਚੇ
ਹਾਂਜੀ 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 ਜਿੱਥੇ ਐਕਸੀਡੈਂਟ ਹੋ ਜਾਂਦੀ ਹੈ, ਉੱਥੇ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਆਪਰੇਸ਼ਨ ਵਗੈਰਾ ਹੁੰਦਾ ਤਾਂ ਬਲੀਡ ਬਹੁਤ ਹੁੰਦਾ ਜੀ ਉਸ ਟਾਈਮ।
ਅੱਜ ਲਾਲਾ ਗਣੇਸ਼ਾ ਰਾਮ ਜੀ ਗਿਆਰ੍ਹਵੀਂ ਬਰਸੀ ਤੇ ਤੇ ਸੇਵਾ ਭਾਰਤੀ ਸੰਘ ਵੱਲੋਂ ਖੂਨਦਾਨ ਕ- ਉਹਨਾਂ ਦੇ ਸਹਿਯੋਗ ਨਾਲ, ਗਰਗ ਪਰਿਵਾਰ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ।
ਕਿਹੜੀ ਟੀਮ ਆਈ ਹੈ, ਕਿੱਥੋਂ ਆਈ ਹੈ?
ਪਾਰਕ ਹਸਪੀਟਲ ਤੇ ਹਾਂ, ਪਾਰਕ ਹਸਪੀਟਲ ਪਟਿਆਲਾ ਤੋਂ ਆ ਰਿਹਾ।
ਪਟਿਆਲਾ।
ਇਹ ਇਸ ਤਰ੍ਹਾਂ ਸੇਵਾ ਭਾਰਤੀ ਸੰਘ ਹਰ ਮਹੀਨੇ ਦੇ ਆਖਰੀ ਐਤਵਾਰ ਪੀਜੀਆਈ 'ਚ ਡੋਨੇਟ ਕਰਿਆ ਕਰਨਗੇ ਜਾ ਕੇ। ਉਹਨਾਂ ਨੂੰ ਦੇਣਾ ਚਾਹੀਦਾ ਖੂਨਦਾਨ, ਤਿੰਨ ਮਹੀਨਿਆਂ ਬਾਅਦ ਜ਼ਰੂਰ ਕਢਾਉਣਾ ਚਾਹੀਦਾ।
ਫਾਇਦਾ ਕੀ?
ਬਹੁਤ ਵਧੀਆ। ਫਾਇਦਾ ਕੀ ਹੈ? ਬਿਮਾਰੀ ਦਾ ਪਤਾ ਲੱਗਦਾ, ਖੂਨ ਬਦਲਦਾ ਰਹਿੰਦਾ ਹੈ, ਬੰਦਾ ਤੰਦਰੁਸਤ।
ਕੰਮ ਕੀ ਆਉਂਦਾ? ਕੰਮ ਕੀ ਆਉਂਦਾ?
ਕੰਮ ਇਹ ਲੋਕਾਂ ਦੇ ਆਉਂਦਾ ਕੰਮ, ਜਿਹੜੇ ਬਿਮਾਰ ਪੇਸ਼ੈਂਟ ਨੇ ਜਿਹੜਾ ਉਹ ਹੈ। ਪੀਜੀਆਈ 'ਚ ਸਰਜਰੀ ਹੋ ਰਹੀ ਹੈ, ਚਾਰ ਦੋ ਦੋ ਹਜ਼ਾਰ ਕਿਲੋਮੀਟਰ ਤੋਂ ਲੋਕ ਆਉਂਦੇ ਨੇ ਜਿਨ੍ਹਾਂ ਨੂੰ ਖੂਨ ਦੀ ਲੋੜ ਹੁੰਦੀ ਹੈ। ਇਸੇ ਵੱਲੋਂ ਸੇਵਾ ਭਾਰਤੀ ਵੱਲੋਂ ਹੁਣ ਸਾਡਾ ਆਖਰੀ ਅਗਲੇ ਮਹੀਨੇ ਲਾਸਟ ਐਤਵਾਰ ਨੂੰ ਉਰੋਂ ਬੱਸ ਲੈ ਕੇ ਜਾਇਆ ਕਰਾਂਗੇ, ਪਾਤੜਾਂ ਫੂਡ ਨਰੇਸ਼ ਜੀ ਦੇ ਸਹਿਯੋਗ ਨਾਲ, ਸੰਜੀਵ ਗੋਇਲ ਜੀ ਦੇ ਸ- ਸੰਜੀਵ ਹਾਂਜੀ, ਉਹਨਾਂ ਦੇ ਸਹਿਯੋਗ ਨਾਲ ਅਸੀਂ ਪਾਤੜਾਂ ਪਾਤੜਾਂ ਤੋਂ ਚੰਡੀਗੜ੍ਹ ਆਏ ਮਹੀਨੇ ਦੇ ਆਖਰੀ ਐਤਵਾਰ।